ਰੋਪੜ ਬਲਾਚੌਰ ਦੇ ਵਿਚਕਾਰ ਹੋਏ ਇੱਕ ਭਿਆਨਕ ਸੜਕ ਹਾਦਸੇ ਦੌਰਾਨ ਦੋ ਨੌਜਵਾਨਾਂ ਦੀ ਮੌਤ ਹੋ ਗਈ ਤੇ ਇੱਕ ਗੰਭੀਰ ਜ਼ਖਮੀ ਹੋ ਗਿਆ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਸਪਲੈਂਡਰ ਮੋਟਰਸਾਈਕਲ ਉੱਪਰ ਰੋਪੜ ਵੱਲੋਂ ਤਿੰਨ ਨੌਜਵਾਨ ਜਾ ਰਹੇ ਸਨ। ਅੱਗੇ ਜਾ ਕੇ ਪਿੰਡ ਟੌਂਸੇ ਨਜ਼ਦੀਕ ਉਹਨਾਂ ਦਾ ਸੰਤੁਲਨ ਵਿਗੜ ਗਿਆ ਤੇ ਰੋਲਿੰਗ ਨਾਲ ਜਾ ਕੇ ਟਕਰਾ ਗਿਆ। ਤੇਜ਼ ਹੋਣ ਦੇ ਕਾਰਨ ਮੋਟਰਸਾਈਕਲ ਬੁਰੀ ਤਰ੍ਹਾਂ ਨਸ਼ਟ ਹੋ ਗਿਆ ਤੇ ਮੌਕੇ ਤੇ ਹੀ ਦੋ ਨੌਜਵਾਨਾਂ ਦੀ ਮੌਤ ਹੋ ਗਈ, ਇੱਕ ਗੰਭੀਰ ਜ਼ਖਮੀ ਹੋ ਗਿਆ, ਜਿਹਨੂੰ ਇਲਾਜ ਲਈ ਹਸਪਤਾਲ ਭੇਜ ਦਿੱਤਾ ਗਿਆ। ਮੌਕੇ ਤੇ ਪੁਲਿਸ ਪੁੱਜ ਗਈ ਹੈ। ਕੀ ਇਹ ਸਾਰਾ ਮਾਮਲਾ ਆ, ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਤੋਂ ਸਰ।
ਇਹ ਜਿਹੜਾ ਐਕਸੀਡੈਂਟ ਹੋਇਆ, ਤੁਹਾਡੇ ਕੌਣ ਲੱਗਦੇ ਸੀ? ਜਿਹਨਾਂ ਫਾਦਰ ਸੀ?
ਫਾਦਰ ਸੀ। ਹਾਂਜੀ।
ਇਹ ਕਿੱਥੋਂ ਆਏ ਸੀਗੇ ਜੀ?
ਤੇ ਮੇਰੇ ਹਿਸਾਬ ਨਾਲ ਰੋਪੜ ਤੋਂ ਆਏ ਸੀ।
ਤੇ ਇਹ ਜਿਹੜੇ ਦੋ ਬੰਦੇ ਹੋਰ ਸੀ ਨਾਲ, ਇਹ ਵੀ ਨਾਲੇ ਸੀਗੇ ਕਿ ਹੋਰ?
ਹਾਂਜੀ, ਉਹਦੇ ਯਾਰ ਦੋਸਤ ਸੀ।
ਯਾਰ ਦੋਸਤ ਸੀ। ਤੇ ਇਹ ਕੀ ਸੀ ਤੁਹਾਡੇ ਫਾਦਰ ਦਾ ਨਾਂ?
ਜਸਵਿੰਦਰ ਕੁਮਾਰ ਜੀ।
ਹਾਂਜੀ?
ਜਸਵਿੰਦਰ ਕੁਮਾਰ।
ਜਸਵਿੰਦਰ। ਕਿੰਨੀ ਕੁ ਉਮਰ ਹੈ ਇਹਨਾਂ ਦੀ ਵੈਸੇ?
ਹੋਣੀ ਮੇਰੇ ਹਿਸਾਬ ਨਾਲ 40-45 ਸਾਲ ਦੇ।
ਤੇ ਤੁਹਾਨੂੰ ਹੁਣ ਕਿਵੇਂ ਪਤਾ ਲੱਗਿਆ?
ਫੋਨ ਆਇਆ ਸੀ।
ਸਾਨੂੰ ਰਾਹਗੀਰ ਨੇ ਦੱਸਿਆ ਜੀ।
ਹਾਂਜੀ।
3 ਮਿੰਟ ਬਾਅਦ ਅਸੀਂ ਇੱਥੇ ਪਹੁੰਚ ਗਏ ਸੀ।
ਠੀਕ ਹੈ ਜੀ।
ਜਦੋਂ ਅਸੀਂ ਆਏ ਇੱਥੇ ਤਾਂ ਇਹ ਦੋ ਜਣੇ ਡੈੱਡ ਸੀਗੇ, ਇੱਕ ਬੰਦਾ ਦੂਆ ਸੀਗਾ, ਅਸੀਂ ਨਾਲ ਐਂਬੂਲੈਂਸ ਲੈ ਕੇ ਆਏ।
ਇਹ ਕਾਹਦੇ ਪਰ ਸੀਗੇ ਬੰਦੇ ਜਿਹੜੇ ਆ?
ਮੋਟਰਸਾਈਕਲ ਉੱਪਰ ਸੀਗੇ।
ਇਹਨਾਂ ਦਾ ਕੋਈ ਐਡਰੈਸ ਪਤਾ ਹੋਇਆ, ਵੈਰੀਫਾਈ ਹੋਇਆ ਕੋਈ?
ਨਹੀਂ, ਕੋਈ ਵੈਰੀਫਾਈ ਕੋਈ ਨਹੀਂ ਹੋਇਆ ਜੀ।
ਤੇ ਕੋਈ ਇਹ ਵੀ ਪਤਾ ਲੱਗਿਆ ਵੀ ਆਪ ਡਿੱਗੇ ਜਾਂ ਕਿਸੇ ਦੇ ਵਿੱਚ ਵੱਜੇ ਜਾਂ ਕੁਛ?
ਇਹ ਆਪੇ ਡਿੱਗੇ ਲੱਗਦੇ ਜੀ, ਡਿਵਾਈਡਰ 'ਚ ਵੱਜੇ।
ਠੀਕ ਹੈ ਜੀ। ਹੁਣ ਕੀ ਕਰ ਰਹੇ ਅੱਗੇ ਕਾਰਵਾਈ ਤੁਸੀਂ?
ਅੱਗੇ ਚੌਂਕੀ ਇੰਚਾਰਜ ਸਾਹਿਬ ਨੂੰ ਸੱਦ ਰਿਹਾ ਵਾ ਜੀ ਤੇ ਉਹ ਆਪਣੀ ਕਾਰਵਾਈ ਕਰ ਰਹੇ ਜੀ।
ਠੀਕ ਹੈ ਜੀ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ।